ਪੰਜਾਬੀ ਭਾਸ਼ਾ ਦਾ ਇੱਕ ਵਾਕ ਹੈ, ਇੱਕ ਸੇਬ ਲਿਆ ਹੈ ਕਿ ਲਈ ਹੈ, ਲਿਆ ਹੈ। ਕੇਵਲ ਇੱਕ ਤੋਂ ਨਹੀਂ ਪਤਾ ਲੱਗਦਾ ਹੈ ਕਿ ਇੱਕ ਪੁਲਿੰਗ ਬਾਰੇ ਹੈ ਕਿ ਇਸਤਰੀਲਿੰਗ ਬਾਰੇ ਹੈ, ਪਰ ਇੱਕ ਨਾਲ ਕਿਰਿਆ ਲਿਆ ਦਰਜ ਹੈ। ਕਿਉਂ ਜੋ ਲਿਆ ਪੁਲਿੰਗ ਹੈ, ਇਸ ਲਈ ਇੱਕ ਵੀ ਪੁਲਿੰਗ ਹੋ ਜਾਂਦਾ ਹੈ। ਪੰਜਾਬੀ ਭਾਸ਼ਾ ਦਾ ਇੱਕ ਹੋਰ ਵਾਕ ਹੈ, ਇੱਕ ਵਾਰੀ ਲਈ ਹੈ। ਸੇਬ ਲਿਆ ਹੈ, ਵਾਰੀ ਲਈ ਹੈ। ਲਈ ਨੇ ਇਸਤਰੀ ਲਿੰਗ ਨਿਰਧਾਰਤ ਕਰ ਦਿੱਤਾ ਹੈ, ਇਸ ਲਈ ਇੱਕ ਹੁਣ ਇਸਤਰੀ ਲਿੰਗ ਬਣ ਗਿਆ ਹੈ। ਕਿਉਂਕਿ ਇੱਕ ਦਾ ਲਿੰਗ ਆਪਣੇ ਆਪ ਤੋਂ ਨਿਰਧਾਰਤ ਨਹੀਂ ਹੋਇਆ ਹੈ, ਇਸ ਲਈ ਪੁਲਿੰਗ ਹੋਵੇ ਜਾਂ ਇਸਤਰੀ ਲਿੰਗ, ਇੱਕ ਦਾ ਉਚਾਰਣ ਇੱਕ ਹੀ ਰਹਿੰਦਾ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਪੰਜਾਬੀ ਭਾਸ਼ਾ ਵਿੱਚ ਇੱਕ ਦਾ ਲਿੰਗ ਵਾਕ ਦੀ ਕਿਰਿਆ ਤੇ ਨਿਰਭਰ ਹੈ। ਪੰਜਾਬੀ ਭਾਸ਼ਾ ਵਿੱਚ ਹੀ ਬਹੁਵਚਨ ਲਈ ਵੀ ਵੱਖਰੇ ਸ਼ਬਦ ਦੀ ਵਰਤੋਂ ਕਰਨੀ ਪੈਂਦੀ ਹੈ, ਜਿਵੇਂ ਕਈ ਸੇਬ ਲਏ ਹਨ। ਹੁਣ ਇੱਕ ਦੀ ਜਗ੍ਹਾ ਤੇ ਸ਼ਬਦ ਕਈ ਹੈ। ਬਹੁਵਚਨ ਬਣਾਉਣ ਲਈ ਪੰਜਾਬੀ ਭਾਸ਼ਾ ਵਿੱਚ ਇੱਕ ਦਾ ਕਈ ਕਰਨਾ ਪੈਂਦਾ ਹੈ ਅਤੇ ਕਿਰਿਆ ਵੀ ਲਏ ਹੋ ਜਾਂਦੀ ਹੈ, ਕਈ ਸੇਬ ਲਏ ਹਨ। ਪਰ Gurbani ਦੀ ਭਾਸ਼ਾ ਜਾਂ ਗੁਰ ਭਾਸ਼ਾ ਵਿੱਚ ਇਉਂ ਨਹੀਂ ਹੁੰਦਾ ਹੈ। ਗੁਰ ਭਾਸ਼ਾ ਵਿੱਚ ਇੱਕ ਦੇ ਹੀ ਵੱਖ-ਵੱਖ ਸਰੂਪਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਇੱਕ ਇੱਕ ਵਚਨ ਹੈ ਜਾਂ ਬਹੁਵਚਨ ਹੈ, ਅਤੇ ਇੱਕ ਤੋਂ ਹੀ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਇੱਕ ਇਸਤਰੀ ਲਿੰਗ ਹੈ ਜਾਂ ਪੁਲਿੰਗ ਹੈ। ਇਹ ਸਾਰਾ ਕੁਝ ਕੇਵਲ ਇੱਕ ਦੇ ਵੱਖ-ਵੱਖ ਸਰੂਪਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਇਸ ਲਈ ਪੰਜਾਬੀ ਭਾਸ਼ਾ ਤੋਂ ਵਿਲੱਖਣ ਗੁਰ ਭਾਸ਼ਾ ਵਿੱਚ ਇੱਕ ਦੇ ਹਰ ਸਰੂਪ ਦਾ ਵਿਲੱਖਣ ਉਚਾਰਣ ਹੋਣਾ ਜ਼ਰੂਰੀ ਹੈ। Gurbani ਦੇ ਉਪਦੇਸ਼ਾਂ ਵਿੱਚ ਇੱਕ ਦੇ ਵੱਖ-ਵੱਖ ਸਰੂਪਾਂ ਨੂੰ ਸਮਝਦੇ ਹਾਂ। ਸਤਿ ਕਰਤਾਰ। Gurbani ਫਾਉਂਡੇਸ਼ਨ ਚੈਨਲ ਦੀ ਹਰ ਵੀਡੀਓ ਵਿੱਚ ਨਿਰੋਲ Gurbani ਦੀ ਵਿਚਾਰ ਕੀਤੀ ਜਾਂਦੀ ਹੈ। ਇਸ ਵੀਡੀਓ ਦੇ ਵਿਚਾਰ ਦਾ ਕੇਂਦਰ ਬਿੰਦੂ ਇੱਕ ਸ਼ਬਦ ਦੇ ਵੱਖ-ਵੱਖ ਸਰੂਪਾਂ ਦੇ ਉਚਾਰਣ ਅਤੇ ਭਾਵ ਨੂੰ ਸਮਝਣਾ ਹੈ। ਜੇਕਰ ਤੁਸੀਂ Gurbani ਨੂੰ ਸਮਝਣ ਵਿੱਚ ਰੁਚੀ ਰੱਖਦੇ ਹੋ ਤਾਂ Gurbani ਦੇ ਇਸ ਚੈਨਲ Gurbani ਫਾਉਂਡੇਸ਼ਨ ਨੂੰ ਸਬਸਕ੍ਰਾਈਬ ਵੀ ਕਰ ਲਵੋ ਅਤੇ ਟੱਲੀ ਦਾ ਬਟਨ ਵੀ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦੀ ਜਾਣਕਾਰੀ ਪ੍ਰਾਪਤ ਹੋ ਸਕੇ।
Gurbani ਦੀ ਭਾਸ਼ਾ ਵਿੱਚ ਜਦੋਂ ਇੱਕ ਇੱਕ ਵਚਨ ਇਸਤਰੀਲਿੰਗ ਹੁੰਦਾ ਹੈ ਤਾਂ ਸਰੂਪ ਹੁੰਦਾ ਹੈ ਇੱਕ ਕੱਕਾ ਮੁਕਤਾ। ਜਦੋਂ ਇੱਕ ਇੱਕ ਵਚਨ ਪੁਲਿੰਗ ਹੁੰਦਾ ਹੈ ਤਾਂ ਸਰੂਪ ਹੁੰਦਾ ਹੈ ਇੱਕ ਕੱਕੇ ਨੂੰ ਔਂਕੜ। ਜਦੋਂ ਇੱਕ ਬਹੁਵਚਨ ਹੁੰਦਾ ਹੈ ਤਾਂ ਸਰੂਪ ਹੁੰਦਾ ਹੈ ਇੱਕ ਕੱਕੇ ਨੂੰ ਸਿਹਾਰੀ। ਇਹ ਵੱਖ-ਵੱਖ ਸਰੂਪ ਗੁਰੂ ਸਾਹਿਬ ਨੇ ਵਿਸ਼ੇਸ਼ ਉਚੇਚ ਨਾਲ ਸੁਭਾਇਮਾਨ ਕੀਤੇ ਹਨ, ਕਿਉਂ ਜੋ ਗੁਰ ਭਾਸ਼ਾ ਵਿੱਚ ਇੱਕ ਦਾ ਲਿੰਗ ਇੱਕ ਦੇ ਵੱਖ-ਵੱਖ ਸਰੂਪਾਂ ਤੋਂ ਹੀ ਸਥਾਪਿਤ ਹੁੰਦਾ ਹੈ। ਇਸ ਲਈ ਇੱਕ ਦੇ ਹਰ ਸਰੂਪ ਦਾ ਵਿਲੱਖਣ ਉਚਾਰਣ ਹੋਣਾ ਜ਼ਰੂਰੀ ਹੈ। ਇਸ ਦਾ ਹੱਲ ਕੀ ਹੈ? ਇੱਕ, ਇਕ ਅਤੇ ਇਕ ਦਾ ਵਿਲੱਖਣ ਉਚਾਰਣ ਕਿਵੇਂ ਕਰੀਏ? ਇਸ ਦਾ ਹੱਲ ਲਗਾਂ ਦੀਆਂ ਧੁਨੀਆਂ ਵਿੱਚ ਹੈ। ਇੱਕ ਅਤੇ ਇਕ ਦਾ ਉਚਾਰਣ ਮੁਕਤੇ ਦੀਆਂ ਧੁਨੀਆਂ ਅਨੁਸਾਰ ਹੁੰਦਾ ਹੈ। ਇੱਕ ਦੇ ਕੱਕੇ ਦਾ ਉਚਾਰਣ ਮੁਕਤੇ ਦੀ ਲਘੂ ਧੁਨੀ ਵਾਲਾ ਹੈ, ਇੱਕ। ਇੱਕ ਦੇ ਕੱਕੇ ਦਾ ਉਚਾਰਣ ਮੁਕਤੇ ਦੀ ਦੀਰਘ ਧੁਨੀ ਵਾਲਾ ਹੈ, ਇੱਕ, ਇੱਕ, ਇੱਕ। ਇੱਕ ਦਾ ਉਚਾਰਣ ਲਾਂਵ ਦੀ ਧੁਨੀ ਅਨੁਸਾਰ ਕਰਨਾ ਹੈ। ਇੱਕ ਦੇ ਕੱਕੇ ਨੂੰ ਸਿਹਾਰੀ ਦਾ ਉਚਾਰਣ ਲਾਂਵ ਦੀ ਲਘੂ ਧੁਨੀ ਵਾਲਾ ਹੈ, ਇੱਕੇ, ਇੱਕ, ਇੱਕ, ਇੱਕੇ। ਕੱਕੇ ਮੁਕਤੇ ਲਈ ਮੁਕਤੇ ਦੀ ਲਘੂ ਧੁਨੀ ਦਾ ਉਚਾਰਣ ਕਿਵੇਂ ਕਰਨਾ ਹੈ? ਜਿਵੇਂ ਇੱਕ ਦਾ ਉਚਾਰਣ, ਜੀਭ ਦੰਦਾਂ ਨੂੰ ਪਿੱਛੋਂ ਛੋਹੰਦੀ ਹੈ, ਇੱਕ, ਇੱਕ, ਪਰ ਦੰਦਾਂ ਨੂੰ ਛੱਡਦੀ ਨਹੀਂ ਹੈ ਅਤੇ ਮੂੰਹ ਦਾ ਉੱਪਰਲਾ ਜਬਾੜਾ ਜੀਭ ਨੂੰ ਦਬਾਉਂਦਾ ਹੈ, ਇੱਕ, ਇੱਕ। ਹੁਣ ਆਉਂਦੇ ਹਾਂ ਕੱਕੇ ਨੂੰ ਔਂਕੜ ਲਈ ਮੁਕਤੇ ਦੀ ਦੀਰਘ ਧੁਨੀ ਦਾ ਉਚਾਰਣ ਇਹ ਕਿਵੇਂ ਕਰਨਾ ਹੈ? ਇੱਕ ਦਾ ਉਚਾਰਣ, ਜੀਭ ਦੰਦਾਂ ਨੂੰ ਪਿੱਛੋਂ ਛੋਹੰਦੀ ਹੈ ਅਤੇ ਛੱਡ ਦਿੰਦੀ ਹੈ, ਇੱਕ, ਇੱਕ, ਅਤੇ ਮੂੰਹ ਦਾ ਉੱਪਰਲਾ ਜਬਾੜਾ ਵੀ ਜੀਭ ਤੇ ਦਬਾਅ ਪਾਉਣਾ ਛੱਡ ਦਿੰਦਾ ਹੈ ਅਤੇ ਜੀਭ ਹੇਠਾਂ ਹੋ ਜਾਂਦੀ ਹੈ, ਇੱਕ, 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 ਇੱਕ। ਕੱਕੇ ਨੂੰ ਸਿਹਾਰੀ ਲਈ ਲਾਂਵ ਦੀ ਲਘੂ ਧੁਨੀ ਦਾ ਉਚਾਰਣ ਕਿਵੇਂ ਕਰਨਾ ਹੈ?
ਇੱਕੇ, ਇੱਕੇ ਦਾ ਉਚਾਰਣ ਮੁਕਤੇ ਦੀ ਦੀਰਘ ਧੁਨੀ ਰਾਹੀਂ ਜਦੋਂ ਉੱਪਰਲਾ ਜਬਾੜਾ ਜੀਭ ਦੇ ਦਬਾਅ ਪਾਉਣਾ ਛੱਡਣ ਲੱਗਦਾ ਹੈ ਤਾਂ ਜੀਭ ਹੇਠਾਂ ਜਾਣ ਦੀ ਬਜਾਏ ਉੱਪਰ ਵੱਲ ਹੋ ਜਾਂਦੀ ਹੈ। ਇੱਕੇ, ਇੱਕੇ। ਤੋ ਇਉਂ ਤਿੰਨਾਂ ਦਾ ਉਚਾਰਣ ਇੱਕ, ਇੱਕ, ਇੱਕੇ, ਇੱਕ, ਇੱਕ, ਇੱਕੇ ਹੋ ਜਾਂਦਾ ਹੈ। ਇੱਕ, ਜਿਸ ਦਾ ਭਾਵ ਇੱਕ ਵਚਨ ਇਸਤਰੀਲਿੰਗ ਹੈ। ਇਸ ਇੱਕ ਦੇ ਕੱਕੇ ਦਾ ਉਚਾਰਣ ਮੁਕਤੇ ਦੀ ਲਘੂ ਧੁਨੀ ਵਾਲਾ ਹੁੰਦਾ ਹੈ। ਗੁਰਾ ਇਕ ਦੇਹ ਬੁਝਾਈ, ਇੱਕ ਇਕ ਦੇਹ ਬੁਝਾਈ। ਹੇ ਸਤਿਗੁਰੂ, ਇੱਕ ਸਮਝ ਦੇਵੋ। ਬੁਝਾਈ ਇਸਤਰੀਲਿੰਗ ਹੈ, ਇਸ ਲਈ ਇੱਕ ਦੇ ਇਸ ਸਰੂਪ ਦੀ ਵਰਤੋਂ ਹੋਈ ਹੈ। ਇੱਕ ਦੇ ਸਹੀ ਉਚਾਰਨ ਰਾਹੀਂ ਇੱਕ ਦੇ ਇੱਕ ਵਚਨ ਅਤੇ ਇਸਤਰੀਲਿੰਗ ਹੋਣ ਦਾ ਬੋਧ ਹੋ ਜਾਂਦਾ ਹੈ। Gurbani ਦਾ ਇੱਕ ਹੋਰ ਫਰਮਾਨ ਹੈ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇਕਰ ਸਤਿਗੁਰੂ ਦੀ ਇੱਕ ਸਿੱਖਿਆ ਨੂੰ ਸਮਝ ਲਿਆ ਜਾਵੇ ਤਾਂ ਮਨੁੱਖ ਦੀ ਬੁੱਧੀ ਵਿੱਚ ਅਜਿਹੇ ਵਿਚਾਰ ਪੈਦਾ ਹੁੰਦੇ ਹਨ ਜਿਨ੍ਹਾਂ ਦੀ ਕੀਮਤ ਰਤਨਾਂ, ਜਵਾਹਰਾਂ, ਮਾਣਕਾਂ ਜਿਹੀ ਹੁੰਦੀ ਹੈ। ਸਿੱਖਿਆ ਇਸਤਰੀਲਿੰਗ ਹੈ, ਇਸ ਲਈ ਇੱਕ ਦੇ ਸਰੂਪ ਦੀ ਵਰਤੋਂ ਹੋਈ ਹੈ। ਇੱਕ ਦੇ ਸਹੀ ਉਚਾਰਨ ਰਾਹੀਂ ਇੱਕ ਦੇ ਵਚਨ ਅਤੇ ਇਸਤਰੀਲਿੰਗ ਹੋਣ ਦਾ ਬੋਧ ਹੋ ਜਾਂਦਾ ਹੈ। ਸੰਯੁਕਤ ਸ਼ਬਦਾਂ ਵਿੱਚ ਸਰੂਪ ਇੱਕ ਹੀ ਹੁੰਦਾ ਹੈ, ਜਿਵੇਂ ਇੱਕ ਸਮਾਨ, ਇੱਕ ਅੱਧ, ਇੱਕ ਸੰਗਾ, ਇੱਕ ਤਰੀਆ, ਇੱਕ ਸਬਦੀ। Gurbani ਦੇ ਫਰਮਾਨ ਹਨ, ਊਚ ਨੀਚ ਸਭ ਇੱਕ ਸਮਾਨ, ਕੀਟ ਹਸਤੀ ਬਣਿਆ। ਭਾਵ ਇੱਕੋ ਜਿਹੇ, ਇੱਕ ਸਮਾਨ। ਜੇ ਇੱਕ ਅੱਧ ਚੰਗੀ ਕਰੇ, ਦੂਜੀ ਪੀਵੇ ਰਾਸ। ਇੱਕ ਅੱਧੀ, ਇੱਕ ਅੱਧ। ਬਿਖ ਅੰਮ੍ਰਿਤ ਬਸਹਿ ਇੱਕ ਸੰਗਾ, ਇੱਕ ਸੰਗਾ, ਇੱਕ ਸੰਗ। ਬਿਰਖ ਇੱਕ ਤਰੀਆ, ਇੱਕ ਤਰ੍ਹਾਂ ਦੇ, ਇੱਕ ਤਰੀਆ। ਇਸੇ ਤਰ੍ਹਾਂ ਇੱਕ ਸਬਦੀ ਬਹੁ ਰੂਪ ਅਵਧੂਤਾ, ਇੱਕੋ ਸ਼ਬਦ ਦੁਹਰਾਉਣ ਵਾਲੇ, ਇੱਕ ਸਬਦੀ। ਇਉਂ ਸੰਯੁਕਤ ਸ਼ਬਦਾਂ, ਭਾਵ ਜਦੋਂ ਦੋ ਸ਼ਬਦ ਮਿਲ ਕੇ ਇੱਕ ਸ਼ਬਦ ਬਣੇ ਤਾਂ ਉਸ ਵਿੱਚ ਸਰੂਪ ਇੱਕ ਕੱਕੇ ਮੁਕਤੇ ਵਾਲਾ ਹੀ ਹੁੰਦਾ ਹੈ।
ਇਸ ਪੜਨਾਂਵ ਦਾ ਦੂਜਾ ਸਰੂਪ ਹੈ ਇੱਕ, ਜਿਸ ਦਾ ਭਾਵ ਹੈ ਇੱਕ ਵਚਨ ਪੁਲਿੰਗ। ਇਸ ਇੱਕ ਦੇ ਕੱਕੇ ਦੇ ਔਂਕੜ ਦਾ ਉਚਾਰਣ ਮੁਕਤੇ ਦੀ ਦੀਰਘ ਧੁਨੀ ਵਾਲਾ ਕੀਤਾ ਜਾਂਦਾ ਹੈ। Gurbani ਦਾ ਫਰਮਾਨ ਹੈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਭਾਵ ਸਾਰੇ ਜੀਵਾਂ ਨੂੰ ਦਾਤਾ ਦੇਣ ਵਾਲਾ ਜਿਹੜਾ ਇੱਕ ਰੱਬ ਹੈ, ਉਹ ਮੈਨੂੰ ਭੁੱਲ ਨਾ ਜਾਵੇ। ਦਾਤਾ ਪੁਲਿੰਗ ਹੈ, ਇਸ ਲਈ ਇੱਕ ਦੇ ਇਸ ਸਰੂਪ ਦੀ ਵਰਤੋਂ ਹੋਈ ਹੈ। ਇੱਕ ਦੇ ਮੁਕਤੇ ਦੀ ਦੀਰਘ ਧੁਨੀ ਵਾਲੇ ਸਹੀ ਉਚਾਰਨ ਰਾਹੀਂ ਇੱਕ ਦੇ ਇੱਕ ਵਚਨ ਅਤੇ ਪੁਲਿੰਗ ਹੋਣ ਦਾ ਬੋਧ ਹੋ ਜਾਂਦਾ ਹੈ। ਜੇਕਰ ਇੱਕ ਨਾਲ ਗੁਪਤ ਜਾਂ ਪ੍ਰਗਟ ਸੰਬੰਧਕ ਹੋਵੇ ਤਾਂ ਇੱਕ ਦਾ ਸਰੂਪ ਇੱਕ ਹੋ ਜਾਂਦਾ ਹੈ। Gurbani ਦਾ ਫਰਮਾਨ ਹੈ, ਨਾਨਾ ਭੇਖ ਕਰਹਿ ਇੱਕ ਰੰਗ। ਇੱਕ ਰੰਗ ਭਾਵ ਇੱਕ ਰੰਗ ਵਾਲਾ। ਹੁਣ ਵਾਲਾ ਲੁਪਤ ਸੰਬੰਧਕ ਹੈ, ਇਸ ਕਰਕੇ ਇੱਕ ਕੱਕਾ ਮੁਕਤਾ ਹੈ। ਇਸੇ ਤਰ੍ਹਾਂ ਰੈਣ ਦਿਨਸ ਰਹੈ ਇੱਕ ਰੰਗਾ। ਇੱਕ ਰੰਗਾ, ਇੱਕ ਦੇ ਰੰਗ ਵਿੱਚ ਇੱਕ ਰੰਗਾ। ਹੁਣ ਇੱਕ ਦੇ ਦੇ ਸੰਬੰਧਕ ਲੁਪਤ ਹੈ, ਇਸ ਕਰਕੇ ਇੱਕ ਦਾ ਸਰੂਪ ਕੱਕਾ ਮੁਕਤਾ ਹੈ। ਇਸੇ ਤਰ੍ਹਾਂ ਇੱਕ ਮਨ ਇੱਕ ਰੰਗ, ਇੱਕ ਮਨ ਵਿੱਚ ਇੱਕ ਰੰਗ ਵਿੱਚ, ਤਾਂ ਇੱਕ ਮਨ ਅਤੇ ਇੱਕ ਰੰਗ ਹਮੇਸ਼ਾ ਕੱਕਾ ਮੁਕਤਾ ਵਾਲਾ ਹੁੰਦਾ ਹੈ। Gurbani ਦੇ ਫਰਮਾਨ ਹਨ, ਸਦਾ ਸਰੇਵੀ ਇੱਕ ਮਨ ਧਿਆਈ, ਗੁਰਮੁਖੇ ਸੱਚ ਸਮਾਵਣਿਆ। ਇੱਕ ਮਨ ਇੱਕ ਮਨ ਵਿੱਚ। ਇਸੇ ਤਰ੍ਹਾਂ ਮਨ ਤਨ ਨਾਮ ਰਤੇ ਇੱਕ ਰੰਗ, ਇੱਕ ਰੰਗ ਵਿੱਚ। ਇੱਕ ਮਨ ਜਾਂ ਇੱਕ ਰੰਗ ਵਿੱਚ ਇੱਕ ਦਾ ਇਹੀ ਸਰੂਪ ਕੱਕਾ ਮੁਕਤਾ ਵਾਲਾ ਹੀ ਹੁੰਦਾ ਹੈ। ਇੱਕ ਦਾ ਤੀਸਰਾ ਸਰੂਪ ਹੈ ਇੱਕੇ। ਇਸ ਅਨਿਸ਼ਚਿਤ ਪੜਨਾਂਵ ਦੇ ਸਰੂਪ ਦਾ ਭਾਵ ਹੈ ਕਈ। ਇਸ ਬਹੁਵਚਨ ਵਾਲੇ ਸਰੂਪ ਦਾ ਉਚਾਰਣ ਲਾਂਵ ਦੀ ਲਘੂ ਧੁਨੀ ਵਾਲਾ ਕੀਤਾ ਜਾਂਦਾ ਹੈ। ਇੱਕੇ ਦਾਤੇ ਇੱਕੇ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇੱਕੇ ਬਹੁਵਚਨ ਹੁੰਦਾ ਹੈ, ਇਸ ਲਈ ਦਾਤੇ ਨਾਲ ਦਰਜ ਹੈ ਜੋ ਬਹੁਵਚਨ ਹੈ। ਇੱਕੇ ਬਹੁਵਚਨ ਹੈ, ਇਸ ਲਈ ਭਿਖਾਰੀ ਵੀ ਬਹੁਵਚਨ ਹੈ। ਇੱਕੇ ਦਾਤੇ ਇੱਕੇ ਭਿਖਾਰੀ ਜੀ। ਇਉਂ ਇੱਕੇ ਦੇ ਸਹੀ ਉਚਾਰਨ ਰਾਹੀਂ ਇੱਕੇ ਦੇ ਬਹੁਵਚਨ ਹੋਣ ਦਾ ਬੋਧ ਹੋ ਜਾਂਦਾ ਹੈ।
ਇਉਂ Gurbani ਦੇ ਉਪਦੇਸ਼ਾਂ ਵਿੱਚ ਇਕ, ਇਕ ਅਤੇ ਇੱਕੇ ਦੀ ਵਿਚਾਰ ਤੋਂ ਪਤਾ ਲੱਗਦਾ ਹੈ ਕਿ ਪੰਜਾਬੀ ਭਾਸ਼ਾ ਤੋਂ ਵਿਲੱਖਣ ਇੱਕ ਦੇ ਹਰ ਸਰੂਪ ਦਾ ਵਿਲੱਖਣ ਭਾਵ ਹੈ। ਇਸ ਲਈ ਹਰ ਸਰੂਪ ਦਾ ਉਚਾਰਣ ਵੀ ਵਿਲੱਖਣ ਹੋਣਾ ਜ਼ਰੂਰੀ ਹੈ। ਇੱਕ ਦੇ ਕੱਕੇ ਦਾ ਉਚਾਰਣ ਮੁਕਤੇ ਦੀ ਲਘੂ ਧੁਨੀ ਵਾਲਾ ਇੱਕ ਹੈ। ਇੱਕ ਦੇ ਕੱਕੇ ਦਾ ਔਂਕੜ ਦਾ ਉਚਾਰਣ ਮੁਕਤੇ ਦੀ ਦੀਰਘ ਧੁਨੀ ਵਾਲਾ ਇੱਕ ਹੈ, ਜਦ ਕਿ ਇੱਕੇ ਦੇ ਕੱਕੇ ਨੂੰ ਸਿਹਾਰੀ ਦਾ ਉਚਾਰਣ ਲਾਂਵ ਦੀ ਲਘੂ ਧੁਨੀ ਵਾਲਾ ਇੱਕੇ ਹੈ। ਸਾਰਿਆਂ ਨੂੰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।